ਪਹਿਲਾਂ ਤਾਂ ATC news channel ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਵੱਲੋਂ। ਅੱਜ ਅਸੀਂ ਸ਼੍ਰੀ ਨਾਗਪੁਰ ਰਾਜਾ ਸਾਹਿਬ ਚੈਰੀਟੇਬਲ ਹਸਪੀਟਲ ਮਜਾਰਾ ਨੌਵਾਦ ਵਿਖੇ ਪਹੁੰਚੇ ਹਾਂ, ਜਿਹੜਾ ਮੈਡਮ ਪਰਮਜੀਤ ਕੌਰ ਦੀ ਪ੍ਰਧਾਨਗੀ ਹੇਠ ਬੜੀਆਂ ਬੁਲੰਦੀਆਂ ਨੂੰ ਛੂਹ ਰਿਹਾ ਤੇ ਇਹਨਾਂ ਨੇ ਇੱਕ ਇੱਛਾ ਜ਼ਾਹਰ ਕੀਤੀ ਸੀ ਕਿ ਸਾਨੂੰ ਜਿਹੜਾ ਬਾਈਪੈਪ, ਜਿਹੜਾ ਮਤਲਬ ਇਹ ਆ ਵੀ ਏਅਰ ਕਰਵ, ਇਹਨੂੰ ਮਿਨੀ ਵੈਂਟੀਲੇਟਰ ਵੀ ਕਹਿੰਦੇ ਆ, ਵੀ ਇਹਨਾਂ ਨੂੰ ਲੋੜ ਹੈਗੀ ਆ। ਉਹ ਸਾਡੇ ਸਤਿਕਾਰਤ ਮੈਂਬਰ ਰੋਟੇਰੀਅਨ ਸਰਬਜੀਤ ਸਿੰਘ ਬੇਦੀ, ਇਹਨਾਂ ਨੇ ਇਹ ਖਰੀਦ ਕੇ ਹਸਪੀਟਲ ਨੂੰ ਭੇਟ ਕੀਤਾ। ਇਹਨਾਂ ਨੇ ਆਪਣੀ ਧਰਮ ਪਤਨੀ ਦੀ ਯਾਦ ਦੇ ਵਿੱਚ ਮੈਡਮ ਰਵਿੰਦਰ ਕੌਰ ਬੇਦੀ ਜੀ, ਜਿਹੜੇ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ ਪਿਛਲੇ ਸਮੇਂ ਦੇ ਵਿੱਚ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਇਹ ਜਿਹੜਾ ਇਹ ਆਪਣੇ ਏਅਰ ਕਰਵ ਬਾਈਪੈਪ ਹੈਗਾ, ਉਹ ਅੱਜ ਨਾਭ ਰਾਜਾ ਸਾਹਿਬ ਚੈਰੀਟੇਬਲ ਹਸਪੀਟਲ ਨੂੰ ਅੱਜ ਇਹ ਭੇਟ ਕੀਤਾ ਹੈਗਾ। ਵੈਸੇ ਰੋਟਰੀ ਕਲੱਬ ਬੰਗਾ ਗਰੀਨ ਜਿਹਦਾ ਮੇਨ ਕੰਸੈਪਟ ਇਹ ਆ ਵੀ ਅਸੀਂ ਲੋੜਵੰਦ ਦੀ ਮਦਦ ਕਰਦੇ ਹਾਂ ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਜਾਤ ਧਰਮ ਦਾ ਕੋਈ ਸਾਡਾ ਦਾਇਰਾ ਨਹੀਂ ਹੈ। ਸਿਰਫ ਇਹ ਆ ਵੀ ਲੋੜਵੰਦ ਹੋਣਾ ਚਾਹੀਦਾ। ਲੋੜਵੰਦ ਵਿਅਕਤੀ ਦੇ ਲਈ ਅਸੀਂ ਜਿੰਨੇ ਵੀ ਸਾਡੇ ਕੋਲ ਸਾਧਨ ਹੈਗੇ ਆ, ਉਹਨਾਂ ਸੀਮਿਤ ਸਾਧਨਾਂ ਨਾਲ ਸਾਰੇ ਮੈਂਬਰ ਸਾਹਿਬਾਨ ਮਿਲ ਕੇ ਮਤਲਬ ਮਦਦ ਕਰੀਦੀ ਆ। ਅੱਜ ਇਸ ਪ੍ਰੋਜੈਕਟ ਦੇ ਵਿੱਚ ਸਾਡੇ ਚੀਫ ਮੈਨੇਜਰ ਗਗਨਦੀਪ ਸਿੰਘ ਜੀ, ਰੋਟੇਰੀਅਨ ਸਾਡੇ ਕਲੱਬ ਦੇ ਫਾਈਨਾਂਸ ਸੈਕਟਰੀ ਆ, ਮੋਹਿਤ ਢੱਲ ਜੀ ਰੋਟਰੀ ਕਲੱਬ ਦੇ ਸਾਡੇ ਸਤਿਕਾਰਤ ਮੈਂਬਰ ਆ, ਸੁਖਵਿੰਦਰ ਸਰ ਜਿਹੜੇ ਸਾਡੇ ਕਾਫਲੇ ਨਾਲ ਹੁਣੇ ਜੁੜੇ ਆ, ਰੋਟਰੀ ਕਲੱਬ ਦੇ ਨਾਲ ਜੀਐਮ ਕਾਲਜ ਦੇ ਵਿੱਚ ਸੇਵਾਵਾਂ ਨਿਭਾ ਰਹੇ ਆ, ਸ਼ਮਿੰਦਰ ਸਿੰਘ ਗਰਚਾ ਜੀ ਸਾਡੇ ਬੜੇ ਪੁਰਾਣੇ ਮੈਂਬਰ ਆ, ਹਰ ਪ੍ਰੋਜੈਕਟ ਦੇ ਵਿੱਚ ਮੋਹਰੀ ਰੋਲ ਅਦਾ ਕਰਦੇ ਆ, ਤੇ ਬੇਦੀ ਸਾਹਿਬ ਜਿਹੜੇ ਬਹੁਤ ਪੁਰਾਣੇ ਰੋਟੇਰੀਅਨ ਆ, ਅਸੀਂ ਤਾਂ ਬਹੁਤ ਮਤਲਬ ਇਹ ਆ ਵੀ 25 ਕੁ ਸਾਲਾਂ ਤੋਂ ਬਣੇ ਆ, ਇਹ ਤਾਂ ਮਤਲਬ ਪਹਿਲਾਂ ਇਹਨਾਂ ਦੀਆਂ ਬੜੀਆਂ ਸਰਗਰਮੀਆਂ ਅਸੀਂ ਮਾਨਯੋਗ ਦੇਖੀਆਂ ਤੇ ਸਾਡਾ ਧਰਮਾਂ 'ਚ ਬੜਾ ਮਨ ਖੁਸ਼ ਹੋਇਆ ਇਹ ਹਸਪੀਟਲ ਦੀ ਜਿਹੜੀ ਅਸੀਂ ਵਰਕਿੰਗ ਦੇਖੀ ਆ। ਵੀ ਮੈਂ ਸਮਝਦਾ ਵੀ ਕਮੀ ਪੇਸ਼ੀ ਸਾਡੇ 'ਚ ਆ ਕੁਛ, ਤੇ ਮਤਲਬ ਮੈਡਮ ਜੀ ਜਾਂ ਇਹਨਾਂ ਦੀ ਜਿਹੜੀ ਮੈਨੇਜਮੈਂਟ ਵੱਲੋਂ ਕੋਈ ਕਮੀ ਨਹੀਂ ਹੈਗੀ। ਜਿੱਦਾਂ ਦੀਆਂ ਇਹ ਸਨਮਾਨਯੋਗ ਸੇਵਾਵਾਂ ਇੱਥੇ ਨਿਭਾ ਰਹੇ ਆ, ਹਰ ਮਤਲਬ ਫੀਲਡ ਦੇ ਜਿਹੜੇ ਐਕਸਪਰਟ ਡਾਕਟਰ ਨੇ, ਤੇ ਲੋੜਵੰਦ ਨੂੰ ਜਿਹੜੀ ਪਰਚੀ ਜਿਹੜੀ ਦਿੱਤੀ ਜਾਂਦੀ ਆ 10 ਰੁਪਏ ਦੇ ਵਿੱਚ। ਅੱਜ ਕੱਲ੍ਹ ਦਾ ਜੋ ਪੰਜਾਬ ਸਰਕਾਰ ਵੀ ਮੈਂ ਬੜੀ ਰਿਮਾਰਕੇਬਲ ਸਰਵਿਸ ਦੇ ਰਹੀ ਹੈ ਸਿਹਤ ਸੇਵਾਵਾਂ 'ਚ, ਪਰ ਪਰਚੀ ਉਹਨਾਂ ਨੇ ਵੀ 10 ਰੁਪਏ ਦੀ ਰੱਖੀ ਹੈ ਇੱਕ ਦਵਾਈ ਲੈਣ ਲਈ। ਇੱਕ ਚੈਰੀਟੇਬਲ ਹਸਪੀਟਲ ਜਿਹੜਾ ਤੁਸੀਂ ਆਪਣੇ ਸਾਧਨ ਨਾਲ ਚਲਾ ਰਹੇ ਆ, ਦਾਨੀ ਸੱਜਣਾ ਦੇ ਸਹਿਯੋਗ ਨਾਲ ਚਲਾ ਰਹੇ ਆ, ਉੱਥੇ ਵੀ 10 ਰੁਪਏ ਦੀ ਪਰਚੀ ਹੋਵੇ ਤੇ ਉਹਦੀ ਮੈਡੀਸਨ ਜੇ ਬਾਕੀ ਹੋਰ ਵੀ ਜਿੰਨੇ ਟੈਸਟ ਹੈਗੇ ਆ, ਉਹ ਬਹੁਤ ਹੀ ਰੀਜਨੇਬਲ ਰੇਟ ਤੇ ਹੋਣ। ਇਹ ਸਾਡੇ ਇਲਾਕੇ ਲਈ ਬਹੁਤ ਵੱਡੀ ਇੱਕ ਇਹਨਾਂ ਵੱਲੋਂ ਦੇਣ ਹੈਗੀ ਆ ਤੇ ਮੈਂ ਇਲਾਕਾ ਨਿਵਾਸੀਆਂ ਨੂੰ ਸਹਿਯੋਗ ਬੇਨਤੀ ਕਰਦਾ ਵੀ ਇਹੋ ਜਿਹੇ ਚੈਰੀਟੇਬਲ ਸੰਸਥਾ ਦਾ ਸਾਨੂੰ ਜਿਹੜਾ ਆ ਮਤਲਬ ਇਹ ਸਹਿਯੋਗ ਦੇਣਾ ਚਾਹੀਦਾ। ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਯੋਗਦਾਨ ਪਾ ਕੇ ਇਸ ਅਦਾਰੇ ਨੂੰ ਸਾਨੂੰ ਮਤਲਬ ਇਹ ਆ ਵੀ ਹੋਰ ਵੀ ਮਤਲਬ ਬੁਲੰਦੀਆਂ ਤੱਕ ਲੈ ਕੇ ਜਾਣਾ ਚਾਹੀਦਾ, ਤਾਂ ਕਿ ਜਿਹੜੇ ਇਲਾਕੇ ਦੇ ਮਰੀਜ਼ ਹੈਗੇ ਆ ਉਹ ਇਹਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ।
ਹਾਂਜੀ ਬਾਗੀ ਸਾਹਿਬ।
ਆਪਣੇ ਮਾਹੀ ਸਾਹਿਬ, ਮਤਲਬ ਇਹ ਆ ਵੀ ਇੱਥੇ ਆ ਕੇ ਬੜਾ ਮਨ ਪ੍ਰਸੰਨ ਹੋਇਆ। ਮੈਨੂੰ ਇਹ ਲੱਗਦਾ ਵੀ ਸੱਚੀ ਇੱਥੇ ਰਾਜਾ ਸਾਹਿਬ ਦੀ ਜਿਹੜੀ ਸੋਚ 'ਤੇ ਪਹਿਰਾ ਦਿੱਤਾ ਜਾ ਰਿਹਾ, ਜੋ ਸਰਬੱਤ ਦੇ ਭਲੇ ਦੀ ਗੱਲ ਆ, ਇੱਕ ਇਨਸਾਨੀਅਤ ਦੇ ਜਿਹੜੇ ਫਰਜ਼ ਅਦਾ ਕੀਤੇ ਆ, ਮਨੁੱਖਤਾ ਦੀ ਸੇਵਾ ਕੀਤੀ ਜਾ ਰਹੀ ਆ। ਉਹਦੇ ਲਈ ਸਾਡਾ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਦੂਜਾ ਪ੍ਰੋਜੈਕਟ ਜਿਹੜਾ ਹੋਏਗਾ, ਉਹ ਅਸੀਂ ਇੱਥੇ ਮੈਡੀਸਨ ਜਿਹੜੀ ਭੇਟ ਕਰਾਂਗੇ, ਜਿਹਦੇ 'ਚ 11,000 ਰੁਪਈਆ ਜਿਹੜਾ ਮੈਂ ਆਪਣਾ ਨਿੱਜੀ ਤੌਰ 'ਤੇ ਪਾਵਾਂਗਾ। ਬਾਕੀ ਵੀ ਮੈਂਬਰਾਂ ਦੇ ਨਾਲ ਸਲਾਹ ਕਰਕੇ ਨਾ ਜੀ, ਅਸੀਂ ਜਾਣੀ ਕਿ ਕੋਸ਼ਿਸ਼ ਕਰਾਂਗੇ ਮਹੀਨੇ ਦੀ ਮਹੀਨੇ ਇੱਥੇ ਪ੍ਰੋਜੈਕਟ ਜਿਹੜੇ ਕੀਤੇ ਜਾਣ।
ਬਾਗੀ ਸਾਹਿਬ, ਤੁਹਾਡਾ ਮਨ ਵੀ ਭਾਵੁਕ ਜਿਹਾ ਹੋ ਗਿਆ ਤੁਸੀਂ।
ਹਾਂ ਹਾਂਜੀ।
ਹਾਂਜੀ, 11,000 ਮੈਂ ਵੀ ਕਰਦਾ।
ਹਾਂਜੀ ਗਰਚਾ ਸਾਹਿਬ।
ਗਰਚਾ ਸਾਹਿਬ ਬਣ ਗਏ 11,000। 11,000 ਰੁਪਈਆ ਜੀ ਮੈਂ ਵੀ ਜੀ ਉਸ ਦਿਨ ਤੇ ਪਿੰਡ ਕਰਦਾ।
ਠੀਕ ਹੈ, thank you.
ਬਹੁਤ ਬਹੁਤ ਮੈਂ ਤਾਂ ਇਹੀ ਕਹਿ ਸਕਦੀ ਹਾਂ ਕਿ ਸਾਡੇ ਕੋਲ ਅੱਖਰ ਨਹੀਂ ਹੈਗੇ ਕਿੱਦਾਂ ਅਸੀਂ ਇਹਨਾਂ ਦਾ ਧੰਨਵਾਦ ਕਰੀਏ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਜਿਹੜੇ ਬੀਬੀ ਜੀ ਗਏ ਵਿਛੋੜਾ ਦੇ ਕੇ, ਮਹਾਰਾਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਜੋੜਨ ਦੇ ਲਈ।
ਹਾਂਜੀ ਮੈਡਮ ਜੀ, ਇਹ ਜਿਹੜਾ ਇਕਵਿਪਮੈਂਟ ਦਿੱਤਾ, ਕੀ ਇਹਦੀ ਵਰਕਿੰਗ ਹੈ?
ਇਹ ਮਿਨੀ ਆਪਾਂ ਕਹਿ ਸਕਦੇ ਹਾਂ ਕਿ ਵੈਂਟੀਲੇਟਰ ਹੀ ਆ ਇਹ। ਜਦੋਂ ਪੇਸ਼ੈਂਟ ਨੂੰ ਸਟੇਬਲ ਕਰਨੇ ਦੇ ਲਈ ਇਹ ਬਹੁਤ ਕਾਰਗਰ ਸਾਬਤ ਹੁੰਦਾ।
ਅੱਛਾ ਜੀ।
ਜਦੋਂ ਕੋਈ ਦਿਲ ਦਾ ਮਰੀਜ਼ ਹੋਵੇ, ਉਹਨੂੰ ਕਾਫੀ ਰਾਹਤ ਦਿੰਦਾ ਇਹ, ਸਾਹ ਲੈਣ ਦੇ ਵਿੱਚ ਉਹਦੇ ਖੋਲ੍ਹ ਦਿੰਦਾ।
ਠੀਕ ਹੈ। ਹੋਰ ਪਹਿਲਾਂ ਇਕਵਿਪਮੈਂਟ ਹੈਗੇ ਸੀ ਇਹਦੇ ਨਾਲ ਦੇ ਹਸਪਤਾਲ 'ਚ?
ਇਹਦੇ ਨਾਲ ਦੇ ਹੈਗੇ ਸੀ, ਪਰ ਸਾਨੂੰ ਜੀ ਫਿਰ ਵੀ ਇਹਦੀ ਲੋੜ ਸੀ ਬਹੁਤ, ਕਿਉਂਕਿ ਕਈ ਵਾਰ ਸਾਡੇ ਕੋਲ ਜ਼ਿਆਦਾ ਪੇਸ਼ੈਂਟ ਹੁੰਦੇ ਆ ਤੇ ਕਹਿ ਕੇ ਹੀ ਅਸੀਂ ਇਹ ਸੇਵਾ ਲਈ ਇਹਨਾਂ ਕੋਲੋਂ, ਲੋੜ ਸੀ ਤਾਂ ਹੀ ਕਿਹਾ।
ਠੀਕ ਹੈ। ਠੀਕ ਹੈ ਜੀ, ਧੰਨਵਾਦ, thank you. ਹਾਂਜੀ ਬੇਦੀ ਸਾਹਿਬ।
ਬਸ ਮੈਂ ਕੀ ਕਹਿਣਾ ਵੀ ਇਹਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਇਹ ਮੌਕਾ ਮਿਲਿਆ ਛੋਟਾ ਜਿਹਾ ਉਪਰਾਲਾ ਕਰਨ 'ਚ। ਔਰ ਮੈਂ ਤਾਂ ਇਹੀ ਕਹੂੰਗਾ ਕਿ ਇਹੋ ਜਿਹੀ ਜਿਹੜੀ ਇਹ ਕੰਮ ਜਿਹੜੇ ਲੋੜਵੰਦ ਮਰੀਜ਼ ਆ, ਪਰਮਾਤਮਾ ਉਹਨਾਂ ਦੀ ਜਾਨ 'ਚ ਵਾਧਾ ਕਰਨ 'ਚ ਹੀ ਕੰਮ ਆ।
ਠੀਕ ਹੈ,
ਧੰਨਵਾਦ।
ਬਸ ਹਾਂ, ਕੋਈ ਮਿੰਟ ਹੀ ਹੁੰਦੇ ਆ ਉਹ, ਜਦੋਂ ਇਹ ਸੰਭਾਲ ਲੈਂਦਾ।
thank you ਜੀ।
ਇਹਦੇ ਬਸ ਇਹ ਸੰਭਾਲ।
ਹਾਂ, ਜਦੋਂ ਇਹ ਸੰਭਾਲ ਲੈਂਦਾ।